ਜਿਹੜੀ ਉਹ ਫੀਸ ਕੀਤੀ ਗਈ ਹੈ, ਕੀ ਮੈਟਰ ਸੀਗਾ ਪੂਰਾ?
ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਜਿਹੜੇ ਅਹ, ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਇਹ ਸਾਡਾ ਇੱਕ ਉਪਰਾਲਾ ਹੈ। ਮਿਤੀ ਉੱਨੀ ਚਾਰ ਪੱਚੀ ਨੂੰ ਜਿਹੜਾ ਇਹ ਜਿਹੜਾ ਵਿੱਕੀ ਕੁਮਾਰ ਅਰੋੜਾ ਉਰਫ ਵਿਜੇ ਕੁਮਾਰ ਅਰੋੜਾ ਸਨ ਆਫ ਸੁਰਿੰਦਰ ਕੁਮਾਰ, ਇਹਦੇ ਤੋਂ ਜਿਹੜਾ ਕਰੀਬ ਸਾਢੇ ਗਿਆਰਾਂ ਲੱਖ ਅ, ਨਸ਼ੀਲੀਆਂ ਗੋਲੀਆਂ ਜਿਹੜੀਆਂ ਸੀ ਬਰਾਮਦ ਕੀਤੀਆਂ ਸੀ ਤੇ ਇਹਦੇ ਤੇ ਮੁਕੱਦਮਾ ਦਰਜ ਕੀਤਾ ਸੀ। ਉਸ ਤੋਂ ਬਾਅਦ ਜਿਹੜਾ ਇਹ- ਇਹਦੇ ਅ, ਜਿਹੜਾ ਐਸਐਚਓ ਸਿਟੀ ਵਨ ਵੱਲੋਂ ਅ, ਵਰੁਣ ਕੁਮਾਰ ਵੱਲੋਂ ਜਿਹੜਾ ਕੰਪੀਟੈਂਟ ਅਥਾਰਟੀ ਨੂੰ ਜਿਹੜਾ ਇਹ- ਇਹਦਾ ਕੇਸ ਤਿਆਰ ਕਰ ਅ, ਕਰਕੇ ਜਿਹੜਾ ਇਹਦੀ ਜਿਹੜਾ ਘਰ ਹੈ ਇਹ ਫਰੀਜ਼ ਕਰਨ ਵਾਸਤੇ ਜਿਹੜਾ ਭੇਜਿਆ ਸੀ। ਉਹਦਾ ਕੰਪੀਟੈਂਟ ਅਥਾਰਟੀ ਵੱਲੋਂ ਜਿਹੜਾ ਜਿਹੜਾ ਆਰਡਰ ਜਿਹੜੇ ਇਹਦੇ ਫਰੀਜ਼ਿੰਗ ਆਰਡਰ ਆ ਗਏ, ਉਹ ਅਸੀਂ ਜਿਹੜੇ ਹੁਣ ਅੱਜ ਲਾਉਣ ਆਏ ਆ ਤੇ
ਕਿੰਨੇ ਦੀ ਕੋਈ ਪ੍ਰਾਪਰਟੀ ਹੈ ਸਰ? ਕਿੰਨੇ ਮੁਕੱਦਮੇ ਦਰਜ ਨੇ?
ਇਹਦੇ ਤੇ ਤਿੰਨ ਮੁਕੱਦਮੇ ਦਰਜ ਨੇ ਟੋਟਲ, ਜਿਹਦੇ ਵਿੱਚ ਕਮਰਸ਼ੀਅਲ ਨੇ ਤਿੰਨੇ ਹੀ ਇਹ।
ਸਰ, ਕਿੰਨੀ ਜਗ੍ਹਾ ਸੀਗੀ?
ਇਹ ਕਰੀਬ ਜਿਹੜੀ ਜਗ੍ਹਾ ਹੈ, ਅ, ਦੋ ਮ- ਦੋ ਮਰਲੇ ਆ, ਜੋ ਉੱਪਰ ਉਸਾਰੀ ਵੀ ਕੀਤੀ ਹੋਈ ਹੈ। ਕੁਝ ਜਗ੍ਹਾ ਜਿਹੜੀ ਹੈ ਉਹ ਜਿਹੜੀ ਇੱਕ ਲਾਲ ਲਕੀਰ ਦੇ ਅੰਦਰ ਆਉਂਦੀ ਹੈ।
ਕਿੰਨੇ ਸਰ ਇਹ ਅਮਾਉਂਟ ਕਿੰਨੀ ਬਣਦੀ ਹੈ ਜੀ?
ਇਹਦੀ ਪੰਜਾਹ ਲੱਖ ਇਕਤਾਲੀ ਹਜ਼ਾਰ ਜਿਹੜੀ ਪੰਜ ਸੌ ਰੁਪਏ ਜਿਹੜੀ ਹੈ ਅਮਾਉਂਟ ਬਣਦੀ ਹੈ ਜੀ।
ਸਰ, ਹੋਰ ਵੀ ਕੁਝ ਨਾਲ ਅਟੈਚ ਕੀਤਾ, ਕੱਲੀ ਪ੍ਰਾਪਰਟੀ ਹੈ ਸਰ?
ਨਹੀਂ, ਇਹੀ ਫਿਲਹਾਲ ਕੀਤਾ ਜੀ। ਬਾਕੀ ਜਿਹੜਾ ਅਸੀਂ ਅ, ਕਰ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ, ਹੋਰ ਵੀ ਜਿਹੜੇ ਇਸ ਮੁਕੱਦਮੇ ਦੇ ਵਿੱਚ ਹੈਗੇ ਦੋਸ਼ੀ ਤੇ ਉਹਨਾਂ ਦੀ ਵੀ ਜਿਹੜੀ ਪ੍ਰਾਪਰਟੀ ਫਰੀਜ਼ ਕੀਤੀ ਜਾਊਗੀ।